ਅੱਛਾ, ਆਹ ਲਾਤਾ।
ਇਹ ਤਕਰੀਬਨ ਆਪਾਂ ਸਾਰੇ ਟਰੈਕਟਰਾਂ ਦੀ ਲਾਉਂਦੇ ਆ ਜੀ।
ਹੂੰ
ਇਹ ਵੀ ਆਪਣੀ ਕੁਆਲਿਟੀ ਸਾਰਿਆਂ ਨੂੰ ਅਲੱਗ ਜੀ ਹੋਊਗੀ, ਜਿਵੇਂ ਬੈਕ ਤੋਂ ਲਾ ਕੇ ਨਾ ਜੀ, ਕੱਲੀ ਕੱਲੀ ਚੀਜ਼ ਐ ਨਾਲ ਮਲਾਈ ਹੋਈ ਹੈ ਜੀ।
ਹੂੰ ਹੂੰ ਹੂੰ
ਆ ਦੇਖੋ, ਕਿਤੇ ਵੀ ਕੋਈ ਐ ਨਹੀਂ ਹੈਗਾ।
ਹਾਂ, ਦੇਖੋ ਧਰਮੇ, ਦੇਖ ਮਲਾਈ ਵਾਂਗੂ ਪਤਾ ਨਹੀਂ ਲੱਗਦਾ, ਜਮਾ ਬਲਾਕ ਦੇ ਨਾਲ ਫਿੱਟ ਕਰਤਾ ਹਨਾ।
ਆ ਰੇਸ਼ ਆ ਗਈ ਜੀ ਪੈਰ ਵਾਲੀ ਜੀ। ਹਾਂਜੀ ਹਾਂ, ਹਾਂਜੀ, ਇਹ ਰੇਸ਼ ਲੱਗ ਗਈ ਜੀ।
ਬਸ ਆਹ ਰੇਸ ਲਾਤੀਆਂ ਬਈ। ਹਾਂ ਦੇਖੋ, ਠੀਕ ਹੈ। ਤੇ ਹੀਟ ਗਾਰਡ ਲਾਤੇ, ਤੇ ਉਹ ਤੋਂ ਬਾਅਦ ਇਹ ਸਟੀਅਰਿੰਗ ਬਈ, ਅਸੀਂ ਇਹ ਆਪਾਂ ਲਾਤਾ।
ਹੀਟ ਗਾਰਡ ਹੋ ਗਈ ਜੀ। ਸਟੀਅਰਿੰਗ, ਹਾਂਜੀ, ਇਹ ਵੀ ਆਪਾਂ ਲਾਇਆ ਜੀ। ਜਿਵੇਂ ਸ਼ੀਟ ਸ਼ੂਟ ਹੋ ਗਈ ਜੀ, ਇਹ ਵੀ ਅੱਜ ਕੱਲ੍ਹ ਆਹ ਚੀਜ਼ ਚੱਲਦੀ ਹੈ ਜੀ, ਵਧੀਆ ਹੈ ਜੀ ਕਵਰ।
ਹਾਂ, ਇਹ ਸੀਟ ਤੇ ਇਹਦੀ ਨਵੀਂ ਉਹਦੀ ਲਾਤੀ, ਸੀਟ ਨਵੀਂ ਲਾਈ ਆ।
ਹਾਂਜੀ, ਨਵੀਂ ਲਾਈ ਹੈ ਜੀ, ਅੱਗੇ ਪਿੱਛੇ ਵਾਲੀ। ਹਾਂਜੀ
ਸਾਰੇ ਪਰਿਵਾਰ ਦੇ ਬੱਚੇ ਇਸ ਟਰੈਕਟਰ ਨੇ ਫੋਰਨ ਕੰਟਰੀਆਂ 'ਚ ਸੈੱਟ ਕਰਤੇ। ਬਹੁਤ ਸਾਰੀ ਜ਼ਮੀਨ ਟਰੈਕਟਰ ਨੇ ਬਣਾਤੀ। ਇਹ ਭਾਗਾਂ ਵਾਲਾ ਲੋਹਾ ਹੈ, ਇਹਨੇ ਟਰੈਕਟਰ ਵੀ ਬਹੁਤ ਸਾਰੇ ਬਣਾਤੇ। ਭਾਗਾਂ ਵਾਲੇ ਲੋਕ ਨੇ ਯਾਰ ਜਿਹੜੇ ਬਾਪੂ ਦੇ ਨਿਸ਼ਾਨੀ ਨੂੰ ਸਾਂਭ ਕੇ ਰੱਖਦੇ ਆ।
ਹਾਂਜੀ ਹਾਂਜੀ। ਪਹਿਲਾਂ ਤਾਂ ਖੜਾ ਤੂੜੀ ਵਾਲੀ ਸੀ ਆ ਵਿਚਾਰਾ, ਪਰ ਅੱਜ ਨਹੀਂ ਜੀ, ਅੱਜ ਤਾਂ ਬਾਈ ਕਹਿੰਦੇ ਅਸੀਂ ਟੂਮ ਵਾਂਗੂ ਰੱਖਾਂਗੇ ਜੀ ਇਹਨੂੰ।
ਹਾਂ, ਟੂਮ ਵਾਂਗ ਰੱਖਾਂਗੇ, ਰੱਖਣਾ ਬਣਦਾ ਵੀ ਆ ਬਾਈ।
ਹਾਂਜੀ ਹਾਂ, ਰੱਖਣਾ ਬਣਦਾ ਜੀ, ਰੁਪਈਏ ਬਹੁਤ ਲੱਗ ਗਏ ਜੀ, ਗੱਲ ਤੇ ਇਹ ਹੈ।
ਬਾਕੀ ਇਹਨੇ ਪਤਾ ਨਹੀਂ ਯਾਰ ਕਿੰਨੀਆਂ ਕੁ ਟੂਮ ਵਾਂਗੂ ਕੱਲੇ ਟੂਮਾਂ ਬਣਾਤੀਆਂ।
ਬਹੁਤ, ਹਾਂਜੀ, ਬਹੁਤ ਜ਼ਮੀਨ ਬਣਾਈ ਹੈ ਜੀ ਟਰੈਕਟਰ ਨੇ।
ਜਿਹੜਾ ਇਹਦੇ ਆਹ ਸਮਾਨ ਲਾਇਆ, ਇਹ ਆਪਾਂ ਨਵਾਂ ਲਾਇਆ ਕਿ ਪੁਰਾਣਾ ਲੈ ਕੇ ਉਹਨੂੰ ਰੈਡੀ ਕੀਤਾ?
ਹਾਂਜੀ, ਨਹੀਂ ਮੈਂ ਇਹ ਰੀਜਨਲ ਲੈ ਕੇ ਲਾਇਆ ਜੀ ਆਪਾਂ ਕੋਈ ਚੀਜ਼ ਕਿਤੋਂ। ਹਾਂਜੀ ਹਾਂ, ਇਹ ਵਿੱਚ ਲਾਈਟਾਂ ਵਾਲਾ ਸੀ ਜੀ ਪਹਿਲਾਂ, ਇਹਦੇ ਆਪਾਂ ਬਾਹਰ ਵਾਲਾ ਲਾਇਆ ਜੀ।
ਓਰੀਜਨਲ, ਠੀਕ ਹੈ, ਠੀਕ ਹੈ। ਹਾਂ,
25 11 ਆਉਂਦਾ ਹੀ ਬਾਹਰ ਸੀਗਾ ਜੀ।
ਅੱਛਾ, ਠੀਕ ਹੈ।
ਹਾਂਜੀ ਹਾਂ, ਪਹਿਲਾਂ ਵਿੱਚ ਵਾਲਾ ਮੱਥਾ ਸੀ ਜਿਹਦੇ ਆਪਾਂ ਬਾਹਰ ਕੱਢਤੇ ਜੀ।
ਆਪਾਂ ਬਾਹਰ ਲਾਈਟਾਂ ਕਰਤੀਆਂ।
ਹਾਂਜੀ, ਬਾਹਰ ਕਰਤੀਆਂ ਜੀ। ਘੋੜਾ ਬੈਂਪਰ ਹੋ ਗਿਆ ਜੀ।
ਹਾਂ,
ਬਾਕੀ ਆ ਲੋਗੋ ਲਾਗੋ ਸਾਰੇ ਰੀਜਨਲ ਭਾਲ ਕੇ ਲਾਇਆ ਜੀ ਆਪਾਂ, ਕੱਲੀ ਕੱਲੀ ਚੀਜ਼।
ਅਸਾਂ ਓਰੀਜਨਲ ਲਾਏ ਨੇ, ਹਾਰਨ ਵੱਡੇ ਲਾਤੇ।
ਹਾਂ ਹਾਂ, ਰੱਖੇ ਰੀਜਨਲ ਹੀ ਆ ਜੀ। ਹਾਂਜੀ, ਹਾਰਨ ਵੱਡੇ ਲੱਗੇ ਜੀ।
ਠੀਕ ਹੈ।
ਆਹ ਜਿਹੜੀ ਘੋੜੀ ਹੈ, ਇਹ ਵੀ ਆਪਾਂ ਕਟਾ ਕੇ ਲੇਜ਼ਰ ਕਟਿੰਗ ਜੀ। ਪਲੇਟਫਾਰਮ ਸਾਰੇ ਟਰੈਕਟਰ ਲਾਉਣਾ, ਸਵਰਾਜ 911 ਕੋਈ ਵੀ ਹੋਵੇ ਜੀ।
ਅੱਛਾ, ਕੋਈ ਵੀ ਹੋਵੇ ਹਰੇਕ ਦੇ ਲਾਉਣੇ ਆ।
ਹਾਂਜੀ ਹਾਂ, ਹਾਂਜੀ, ਹਰੇਕ ਦੇ ਲੱਗਦਾ ਜੀ।
ਇਹ 25 ਗੇਰੇ ਦਾ ਬਈ। ਬਈ ਫਿਰ ਇਹਨੂੰ ਤੁਹਾਨੂੰ ਮਤਲਬ ਐ ਕੋਈ ਦਿੱਕਤ ਨਹੀਂ ਹੁੰਦੀ ਵੀ ਇਹਦਾ ਫਰੇਮ ਕਿਵੇਂ ਕੀ?
ਹਾਂਜੀ, ਇਹ 25। ਨਹੀਂ, ਇਹ ਤਾਂ ਜਗ੍ਹਾ ਹੀ ਬਹੁਤ ਖੁੱਲ੍ਹ ਗਈ ਜੀ। ਉਹ ਤਾਂ ਆਪਣੇ ਕੋਲ ਡਾਈਆਂ ਬਣੀਆਂ ਹੋਈਆਂ ਨੇ ਉਹ ਹਿਸਾਬ।
ਅੱਛਾ, ਡਾਈਆਂ ਬਣੀਆਂ ਹੋਈਆਂ ਨੇ।
ਹਾਂਜੀ ਹਾਂ, ਉਹ ਡਾਈਆਂ ਬਣੀਆਂ ਹੋਈਆਂ ਨੇ ਜੀ,
ਠੀਕ ਹੈ। ਇਹ ਤੁਸੀਂ ਮਤਲਬ ਕੋਈ ਵੀ ਟਰੈਕਟਰ ਦਾ ਕਰਵਾਉਣਾ ਹਰੇਕ ਦੇ ਲਾ ਦੋਗੇ?
ਹਰੇਕ ਦੇ ਲੱਗ ਜਾਂਦਾ ਜੀ।
ਓਕੇ।
ਅੱਜ ਕੱਲ੍ਹ ਇਹ ਚੀਜ਼ ਦਾ ਜ਼ਿਆਦਾ ਟ੍ਰੈਂਡ ਹੈ ਜੀ।
ਹੂੰ
ਕੱਲਾ ਰੰਗ ਤਾਂ ਚਲੋ ਥੋੜ੍ਹੇ ਬੰਦੇ ਕਰਾਉਂਦੇ ਆ ਜੀ, ਅਤੇ ਇਹ ਜ਼ਿਆਦਾ ਹੈ ਜੀ।
ਹੂੰ
ਇਹ ਤਾਂ ਨਵਾਂ ਟਰੈਕਟਰ ਏਜੰਸੀ 'ਚੋਂ ਲੈ ਕੇ ਬੰਦਾ ਸਾਡੇ ਕੋਲ ਛੱਡ ਦਿੰਦਾ ਜੀ ਵੀ ਇਹ ਪਲੇਟਫਾਰਮ ਲਾਓ ਜੀ।
ਅੱਛਾ, 0 ਮੀਟਰ ਸਿੱਧੇ ਉਰੇ ਆਉਂਦੇ ਨੇ।
ਹਾਂਜੀ ਹਾਂ, ਇੱਥੇ ਆਉਂਦੇ ਆ ਜੀ।
ਠੀਕ ਆ।
ਹਾਂਜੀ, ਆਹ ਰੈਂਬਾਂ ਰੂੰਬਾਂ ਦੀ ਕੁਆਲਿਟੀ ਹੈ ਤਾਂ ਦੇਖੋ ਪੁਰਾਣੀ ਨੇ ਜੀ, ਪਰ ਆਪਾਂ ਪੁਰਾਣੀ ਨਹੀਂ ਅੱਜ ਕਹਿ ਸਕਦੇ।
ਹੂੰ
ਚਮਕ ਦਮਕ ਦੇਖੋ ਜੀ,
ਲੈ ਸਫਾਈ ਦੇਖ ਧਰਮੀ, ਸਫਾਈ ਉਹਦਾ।
2K paint ਹੈ ਜੀ। ਲਾਸਟ ਸਟਿੱਕਰ ਓਕੇ ਤੋਂ ਲਾ ਕੇ ਜੀ ਕੱਲੀ ਕੱਲੀ ਚੀਜ਼ ਦੀ ਡਿਟੇਲ ਹੈ ਜੀ ਆਪਣੇ ਕੋਲ, ਇਹ ਨਹੀਂ ਹੈਗਾ।
ਹੂੰ ਠੀਕ ਹੈ।
ਜਿਵੇਂ ਆ ਬੈਕ 'ਤੇ ਇੰਡੀਕੇਟਰ ਆ ਗਏ ਜੀ, ਇਹ 963 ਦੇ ਆ ਗਏ ਜੀ।
ਹਾਂ, ਬਸ ਇਹ ਇੰਡੀਕੇਟਰ 963 ਦੇ ਲਾ ਦੇ।
ਹਾਂ, ਜਿਹੜੇ ਹੁਣ ਲੱਗ ਕੇ ਆ ਰਿਹਾ ਏਜੰਸੀ 'ਚ ਜੀ, ਇਹ ਵੀ ਆਪਾਂ ਲਾਇਆ ਜੀ।
ਠੀਕ ਹੈ।
ਮਾਰਕੀਟ 'ਚ ਨਹੀਂ ਆਇਆ, ਏਜੰਸੀ 'ਚ ਹੀ ਮਿਲਿਆ ਜੀ ਇਹ ਵੀ।
ਹਾਂ, ਅੱਛਾ।
ਹਾਂਜੀ, ਅਤੇ ਆਹ ਛਤਰੀ ਹੋ ਗਈ ਜੀ।
ਡਾਊਨ ਸੀਲਿੰਗ ਵਾਲੀ ਹੈ, ਬੱਤੀ ਲਾਤੀ ਇਹਦੇ।
ਹਾਂਜੀ ਹਾਂਜੀ ਹਾਂਜੀ, ਆਹ ਬਾਈਆਂ ਜੀ ਦੇ ਬਜ਼ੁਰਗ ਨੇ ਜੀ, ਇਹਨੇ ਫੋਟੋ ਲਾਤੀ।
ਓਕੇ।
ਆਹ ਦੇਖੋ ਜੀ।
ਅੱਛਾ ਅੱਛਾ, ਸਰਜੀਤ ਸਿੰਘ ਜੀ ਹੈ।
ਹਾਂਜੀ, ਇਹਦੇ ਵਿੱਚ ਫੋਟੋ ਲੱਗੀ ਹੈ। ਹਾਂਜੀ ਹਾਂਜੀ।
ਬਹੁਤ ਸਾਰੇ ਸੱਜਣ ਨੇ ਜਿਹੜੇ ਟਰੈਕਟਰਾਂ ਦੇ ਮੂਹਰੇ ਨਾ ਬਾਪੂ ਵਾਲਾ ਲਿਖਿਆ ਲੈਂਦੇ ਆ, ਪਰ ਕਈ ਬੇਭਾਗੇ ਲੋਕ ਉਹ ਹੁੰਦੇ ਆ ਜਿਹੜੇ ਬਾਪੂ ਰਾਂ ਦੇ ਕੀਮਤੀ ਨਿਸ਼ਾਨੀਆਂ ਨੂੰ, ਅੰਟੀਕ ਚੀਜ਼ਾਂ ਨੂੰ ਨਾ ਕਬਾੜੀ ਨੂੰ ਵੇਚ ਦਿੰਦੇ ਆ। ਪਰ ਬਹੁਤ ਲੋਕ ਨਾ ਇੱਥੇ ਭਾਗਾਂ ਵਾਲੇ ਵੀ ਨੇ ਜਿਹੜੇ ਆਪਣੇ ਬਾਪੂ ਰਾਂ ਦੀਆਂ ਮਿਹਨਤਾਂ ਦੇ ਨਾਲ ਖਰੀਦੀਆਂ ਹੋਈਆਂ ਚੀਜ਼ਾਂ ਨੂੰ ਸਾਂਭ ਕੇ ਰੱਖਦੇ ਆ, ਗੁਲਦਸਤਿਆਂ ਵਾਂਗ ਰੱਖਦੇ ਆ। ਕਿਉਂਕਿ ਲੋਕ ਕਬਾੜੀ ਨੂੰ ਵੇਚ ਦਿੰਦੇ ਆ, ਉਹਨਾਂ ਦਾ ਤਾਂ ਨਾਮੋ ਨਿਸ਼ਾਨ ਜਿਹੜਾ ਖਤਮ ਹੋ ਜਾਂਦਾ। ਪਰ ਜਿਹੜੇ ਸੱਜਣ ਉਹਨਾਂ ਦਾ ਮੁੱਲ ਪਾਉਂਦੇ ਆ ਨਾ ਬਾਪੂ ਰਾਂ ਦੇ ਖਰੀਦੀਆਂ ਹੋਈਆਂ ਚੀਜ਼ਾਂ ਦਾ, ਜਿਨ੍ਹਾਂ ਦੇ ਨਾਲ ਉਹਨਾਂ ਨੇ ਬਹੁਤ ਸਾਰੇ ਜ਼ਿੰਦਗੀ ਦੇ ਪਲ ਗੁਜ਼ਾਰੇ ਹੁੰਦੇ ਆ, ਉਹ ਸੋਚਦੇ ਹੁੰਦੇ ਆ ਵੀ ਸਾਡੇ 5 ਕਿੱਲਿਆਂ ਤੋਂ ਬਾਪੂ ਰਾਂ ਨੇ 60-65 ਕਿੱਲੇ ਜੇ ਬਣਾਇਆ ਤਾਂ ਇਹ ਟਰੈਕਟਰ ਕਰਕੇ ਬਣਾਇਆ।
ਅੱਜ ਨਾ ਮੈਂ ਇਹ ਗੱਲਾਂ ਤਾਂ ਕਰਦਾ ਕਿਉਂਕਿ ਅੱਜ ਨਾ ਮੈਂ ਜਵੰਦਾ ਮੋਡੀਫਾਈ ਫਾਰਮ 'ਤੇ ਆ। ਭਾਗਾਂ ਵਾਲੇ ਲੋਕ ਕਬਾੜੀ ਨੂੰ ਟਰੈਕਟਰ ਨਹੀਂ ਵੇਚਦੇ ਹੁੰਦੇ, ਉਹ ਟਰੈਕਟਰ ਨਾ ਜਵੰਦਾ ਮੋਡੀਫਾਈ ਫਾਰਮ ਤੇ ਭੇਜਦੇ ਹੁੰਦੇ ਆ। ਉਹ ਸਾਹਮਣੇ ਨਾ ਜਵੰਦਾ ਫਾਰਮ ਲਿਖਿਆ ਹੋਇਆ ਹੈ। ਇਸ ਟਾਈਮ ਅਸੀਂ ਨਾ ਸ਼ਹਿਰ ਬਰਨਾਲੇ ਦੇ ਬਿਲਕੁਲ ਲਾਗੇ ਸਰਜੀਤਪੁਰੇ ਦੇ ਕੋਠਿਆਂ ਦੇ ਵਿੱਚ ਖੜੇ ਆ। ਅੱਜ ਨਾ ਤੁਹਾਨੂੰ ਇੱਕ ਟਰੈਕਟਰ ਦਿਖਾਉਣੇ ਆ ਜਿਹਦੇ ਮੂਹਰੇ ਵੀ ਲਿਖਿਆ ਹੋਇਆ ਬਾਪੂ ਵਾਲਾ। ਇਹ ਬਾਪੂ ਵਾਲਾ ਕਿਉਂ ਲਿਖਿਆ ਹੋਇਆ? ਇਹ ਵੀ ਕਿਸੇ ਸੱਜਣ ਦੇ ਨਾ ਬਾਪੂ ਹੋਰਾਂ ਦਾ ਖਰੀਦਿਆ ਹੋਇਆ ਹੈ। ਜੇ ਇਹਦੀ ਪੂਰੀ ਸਟੋਰੀ ਦੀ ਗੱਲ ਕਰੀਏ ਨਾ, ਉਹ ਬਾਈ ਹੋਰੀ ਥੋੜਾ ਜਿਹਾ ਲੇਟ ਆਉਣਗੇ। ਉਹ ਦੱਸਦੇ ਆ, ਕਹਿੰਦੇ ਬਈ ਸਾਡੇ ਕੋਲੇ ਬਹੁਤ ਥੋੜੀ ਪੈਲੀ ਸੀ, ਵੀ ਅੱਜ ਕੱਲ੍ਹ ਨਾ ਮਾਲਕ ਦੀ ਕਿਰਪਾ ਦੇ ਨਾਲ ਸਾਰੇ ਪਰਿਵਾਰ ਦੇ ਬੱਚੇ ਇਸ ਟਰੈਕਟਰ ਨੇ ਫੋਰਨ ਕੰਟਰੀਆਂ 'ਚ ਸੈੱਟ ਕਰਤੇ, ਬਹੁਤ ਸਾਰੀ ਜ਼ਮੀਨ ਟਰੈਕਟਰ ਨੇ ਬਣਾਤੀ। ਇਹ ਟਰੈਕਟਰ ਨੇ ਪਹਿਲੇ ਦਿਨ ਜਦੋਂ ਘਰੇ ਪੈਰ ਪਾਇਆ ਨਾ, ਇਹ ਭਾਗਾਂ ਵਾਲਾ ਲੋਹਾ ਹੈ, ਇਹਨੇ ਟਰੈਕਟਰ ਵੀ ਬਹੁਤ ਸਾਰੇ ਬਣਾਤੇ। ਇਹ ਟਰੈਕਟਰ ਬਾਰੇ ਆਪਾਂ ਜਾਣਕਾਰੀ ਲਵਾਂਗੇ ਵੀ ਇਹ ਕਿੰਨਾ ਕੁ ਮਾਡਲ ਟਰੈਕਟਰ ਹੈ। ਅੱਜ ਕੱਲ੍ਹ ਨਾ ਬਾਈ ਚਮਕੌਰ ਦੇ ਘਰੇ ਟਰੈਕਟਰ ਖੜਾ ਹੈ। ਅੱਜ ਇਹ ਟਰੈਕਟਰ ਨੇ ਚਲਾ ਜਾਣਾ ਆਪਣੇ ਘਰ ਨੂੰ, ਤੇ ਥੋੜੇ ਦਿਨਾਂ ਦਾ ਪ੍ਰਾਹੁਣਾ ਸੀ ਇੱਥੇ, ਮਤਲਬ ਰਹਿਣ ਵਾਸਤੇ ਆਇਆ, ਇੱਥੇ ਤਿਆਰ ਹੋਣ ਵਾਸਤੇ ਆਇਆ, ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨ ਵਾਸਤੇ ਆਇਆ ਹੋਇਆ। ਤੇ ਮਿੰਟੂ ਬਾਈ ਨਾਲ ਗੱਲਬਾਤ ਕਰਾਂਗੇ। ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੱਟੀ ਸਾਹਿਬ।
ਬਾਈ ਇਹਦੇ ਮੂਹਰੇ ਨਾ ਤੁਸੀਂ ਲਿਖਿਆ ਬਾਪੂ ਵਾਲਾ।
ਹਾਂਜੀ, ਹੈ ਹੀ ਬਾਪੂ ਵਾਲਾ ਜੀ ਇਹ।
ਇਹ ਤੁਸੀਂ ਲਿਖਾਇਆ ਤੇ ਉਹਨਾਂ ਨੇ ਕਹਿ ਕੇ ਲਿਖਾਇਆ?
ਨਹੀਂ, ਉਹਨਾਂ ਨੇ ਕਹਿ ਕੇ ਲਿਖਾਇਆ, ਜਿਵੇਂ ਜਿਵੇਂ ਬਾਈ ਕਹੀ ਗਏ ਤੇ ਆਪਾਂ ਲਾਈ ਗਏ ਜੀ।
ਅੱਛਾ।
ਇਹ ਪੁਰਾਣਾ ਮਾਡਲ ਹੈ ਜੀ।
ਹਾਂ।
1986 ਮਾਡਲ ਹੈ ਜੀ।
1986 ਮਾਡਲ।
ਬਾਈਆਂ ਦਾ ਨਵਾਂ ਕਢਾਇਆ ਸੀ ਜੀ। ਇਹ ਬਾਈ ਜੀ ਆਪ ਤਾਂ ਬਾਹਰ ਨੇ ਜੀ।
ਹਾਂ।
ਬਸ ਉਹਨਾਂ ਨੇ ਫੋਨ ਤੇ ਆਪਣਾ ਕੰਮ ਦੇਖਿਆ ਜੀ।
ਵੀਡੀਓ ਦੇਖੀ ਆ।
ਹਾਂਜੀ, ਵੀਡੀਓ ਦੇਖ ਕੇ ਉਹਨਾਂ ਨੇ ਆਪਣਾ ਟਰੈਕਟਰ ਭੇਜਤਾ ਜੀ।
ਦੇਖ ਧਰਮੇ, ਭਾਗਾਂ ਵਾਲੇ ਲੋਕ ਨੇ ਯਾਰ ਜਿਹੜੇ ਬਾਪੂ ਹੋਰਾਂ ਦੀ ਨਿਸ਼ਾਨੀ ਨੂੰ ਸਾਂਭ ਕੇ ਰੱਖਦੇ ਆ।
ਹਾਂਜੀ, ਸਾਂਭਿਆ ਹੋਇਆ ਸੀਗਾ ਜੀ ਪਹਿਲਾਂ ਵੀ। ਪਹਿਲਾਂ ਤਾਂ ਖੜਾ ਤੂੜੀ ਵਾਲੀ ਸੀ ਆ ਵਿਚਾਰਾ।
ਹਾਂ।
ਪਰ ਅੱਜ ਨਹੀਂ ਜੀ, ਅੱਜ ਤਾਂ ਬਾਈ ਕਹਿੰਦੇ ਅਸੀਂ ਟੂਮ ਵਾਂਗੂ ਰੱਖਾਂਗੇ ਜੀ।
ਟੂਮ ਵਾਂਗੂ ਰੱਖਾਂਗੇ।
ਹਾਂਜੀ ਹਾਂ।
ਰੱਖਣਾ ਬਣਦਾ ਵੀ ਆ ਬਾਈ।
ਰੱਖਣਾ ਬਣਦਾ ਜੀ, ਰੁਪਈਏ ਬਹੁਤ ਲੱਗ ਗਏ ਜੀ ਗੱਲ ਤੇ।
ਬਾਕੀ ਇਹਨੇ ਪਤਾ ਨਹੀਂ ਯਾਰ ਕਿੰਨੀਆਂ ਕੁ ਟੂਮ ਵਾਂਗੂ ਕੱਲੇ ਟੂਮਾਂ ਬਣਾਤੀਆਂ।
ਬਹੁਤ, ਹਾਂਜੀ, ਬਹੁਤ ਜ਼ਮੀਨ ਬਣਾਈ ਹੈ ਜੀ ਟਰੈਕਟਰ ਨੇ।
ਜ਼ਮੀਨ ਬਣਾਈ।
ਹਾਂਜੀ, ਮੈਂ ਤੁਸੀਂ ਪਹਿਲਾਂ ਦੱਸ ਕੇ ਚੱਕੇ ਨਾ ਜੀ।
ਹਾਂ।
ਬਹੁਤ ਜ਼ਮੀਨ ਬਣਾਈ ਹੈ ਜੀ।
ਤੇ ਬਾਈ ਮੈਨੂੰ ਇੱਕ ਗੱਲ ਦੱਸਿਓ, ਇਹ ਟਰੈਕਟਰ ਜਿੱਦੇ ਤੁਹਾਡੇ ਲਵੇ ਆਇਆ, ਇਹਨੂੰ ਚਲਾ ਕੇ ਲਿਆਂਦਾ ਜਾਂ ਕਾਸੇ ਦੇ ਵਿੱਚ ਚੜਾ ਕੇ ਲਿਆਂਦਾ?
ਹਾਂਜੀ, ਨਹੀਂ, ਮੈਨੂੰ ਤਾਂ ਐਸੀ ਬਾਈਆਂ ਨੇ ਆਪਣੇ ਪਿੰਡ ਦੇ ਕੋਲੇ ਆ ਕੇ ਲਾਇਆ ਹੋਊ ਟਰੱਕ 'ਚੋਂ ਜੀ, ਪਰ ਇਹ ਚਲਾ ਕੇ ਲਿਆਏ ਨੇ ਜੀ। ਇਹਦੀ ਹਾਲਤ ਇੰਨੀ ਕੁ ਗੰਭੀਰ ਸੀਗੀ ਵੀ ਚੱਲ ਕੇ ਕਿਵੇਂ ਆ ਗਿਆ ਜੀ।
ਹਾਂ।
ਮੈਂ ਵੀ ਹੈਰਾਨ ਸੀ ਇਹ ਦੇਖ ਕੇ ਚਲਾ ਕੇ ਲਿਆਏ।
ਅੱਛਾ, ਚਲਾ ਕੇ ਲੈ ਕੇ ਆਏ ਨੇ?
ਪਿੰਡ ਹੀ ਬਹੁਤ ਦੂਰ ਆ ਜੀ ਇਹਨਾਂ, ਨਕੋਦਰ ਏਰੀਆ ਜੀ ਬਾਈਆਂ ਦਾ।
ਨਕੋਦਰ।
ਆਦਰਾ ਮਾਨ ਪਿੰਡ ਆ ਜੀ ਇਹਨਾਂ ਦਾ।
ਆਦਰਾ ਮਾਨ?
ਹਾਂ, ਆਦਰਾ ਮਾਨ ਜੀ।
ਇਹ ਮੈਂ ਕਿਹੜਾ ਜਲੰਧਰ ਜ਼ਿਲ੍ਹੇ ਦਾ ਪਿੰਡ ਹੈ?
ਉਧਰ ਪੈਂਦਾ, ਹਾਂਜੀ, ਜਲੰਧਰ ਏਰੀਆ
ਹਨਾ, ਨਕੋਦਰ ਲਵੇ ਜਲੰਧਰ ਡਿਸਟ੍ਰਿਕਟ ਦਾ ਪਿੰਡ ਹੈ ਆਦਰਾ ਮਾਨ।
ਉੱਥੇ ਪੈ ਗਿਆ ਜੀ। ਵੀ ਇੰਨੀ ਦੂਰੋਂ ਚੱਲ ਕੇ ਆਉਣਾ ਟਰੈਕਟਰ ਨੇ, ਕਹਿ ਦੇਣ ਦੀ ਗੱਲ ਹੈ ਜੀ।
ਸਹੀ ਗੱਲ ਹੈ।
ਹਾਂਜੀ ਹਾਂ।
ਤੇ ਬਾਈ ਤੁਸੀਂ ਮਤਲਬ ਉਹਦੇ ਤੁਸੀਂ ਦੱਸਦੇ ਵੀ ਇਹਦੀ ਹਾਲਤ ਕਾਫੀ ਗੰਭੀਰ ਸੀ।
ਬਹੁਤ ਜ਼ਿਆਦਾ। ਇਹਦਾ ਸ਼ੋਅ ਸ਼ਾਹ ਵੀ ਆਪਾਂ ਚੇਂਜ ਕਰੀ ਹੈ ਜੀ, ਹੈ ਹੀ ਨਹੀਂ ਸੀ ਇਹਦੇ ਕੁਛ ਜੀ।
ਅੱਛਾ, ਇਹਦੇ ਕੁਝ ਵੀ ਨਹੀਂ ਸੀਗਾ?
ਕੁਛ ਨਹੀਂ ਹੈਗਾ ਸੀ, ਉਹ ਲਾਹ ਕੇ ਪਰੇ ਸਿੱਟਤੀ। ਆਪਾਂ ਸਾਰਾ ਸਮਾਨ ਇਹਦਾ ਇਕੱਠਾ ਕਰਨ ਨੂੰ ਬਹੁਤ ਟਾਈਮ ਲੱਗ ਗਿਆ ਜੀ ਪਹਿਲਾਂ ਤਾਂ।
ਅੱਛਾ, ਨਹੀਂ, ਜਿਹੜਾ ਹੁਣ ਇਹ ਜਿਹੜਾ ਇਹਦੇ ਆਹ ਸਮਾਨ ਲਾਇਆ, ਇਹ ਆਪਾਂ ਨਵਾਂ ਲਾਇਆ ਕਿ ਪੁਰਾਣਾ ਲੈ ਕੇ ਉਹਨੂੰ ਰੈਡੀ ਕੀਤਾ?
ਹਾਂਜੀ, ਇਹ ਓਰੀਜਨਲ ਲੈ ਕੇ ਲਾਇਆ ਜੀ ਆਪਾਂ ਕੋਈ ਚੀਜ਼।
ਓਰੀਜਨਲ?
ਹਾਂਜੀ ਹਾਂ, ਇਹ ਵਿੱਚ ਲਾਈਟਾਂ ਵਾਲਾ ਸੀ ਜੀ ਪਹਿਲਾਂ।
ਹਾਂ।
ਇਹਦੀ ਆਪਾਂ ਬਾਹਰ ਵਾਲਾ ਲਾਇਆ ਜੀ। 25 11 ਆਉਂਦਾ ਹੀ ਬਾਹਰ ਸੀਗਾ ਜੀ।
ਅੱਛਾ।
ਹਾਂਜੀ ਹਾਂ, ਪਹਿਲਾਂ ਵਿੱਚ ਵਾਲਾ ਮੱਥਾ ਸੀ ਜੀ, ਇਹਦੇ ਆਪਾਂ ਬਾਹਰ ਕਰਤੀ।
ਆਪਾਂ ਬਾਹਰ ਲਾਈਟਾਂ ਕਰਤੀਆਂ।
ਹਾਂਜੀ, ਬਾਹਰ ਕਰਤੀਆਂ ਜੀ।
ਬਾਈ ਇੱਕ ਤਾਂ ਇਹਦੇ ਲਾਤਾ ਤੁਸੀਂ ਨੇ ਘੋੜਾ ਬੰਪਰ।
ਘੋੜਾ ਬੰਪਰ ਹੋ ਗਿਆ ਜੀ।
ਹਾਂ।
ਬਾਕੀ ਆ ਲੋਗੋ ਲਾਗੋ ਸਾਰੇ ਓਰੀਜਨਲ ਭਾਲ ਕੇ ਲਾਇਆ ਜੀ ਆਪਾਂ।
ਅੱਛਾ, ਓਰੀਜਨਲ ਲਾਏ ਨੇ।
ਹਾਂ, ਰੱਖੇ ਓਰੀਜਨਲ ਹੀ ਆ ਜੀ।
ਹਾਰਨ ਵੱਡੇ ਲਾਤੇ।
ਹਾਂਜੀ, ਹਾਰਨ ਵੱਡੇ ਲੱਗੇ ਜੀ।
ਠੀਕ ਹੈ।
ਤੇ ਜਿਵੇਂ ਬਾਕੀ ਆ ਦੇਖੋ ਜੀ, ਪਾਵਰ ਸਟੀਅਰਿੰਗ ਹੋ ਗਿਆ, ਇਹ ਬਾਈ ਆਪ ਕਰਾ ਕੇ ਲਿਆਏ ਸੀ ਜੀ।
ਅੱਛਾ, ਪਾਵਰ ਹੀ ਪਹਿਲਾਂ ਹੋਇਆ ਜੀ?
ਬਾਈਆਂ ਨੇ ਪਹਿਲਾਂ ਆਪ ਕਰਾਇਆ ਜੀ।
ਠੀਕ ਹੈ। ਇਹਦਾ ਮਤਲਬ ਇੰਜਨ ਉਂਜਨ ਦਾ ਕੰਮ ਉਹਨਾਂ ਦਾ ਆਪ ਹੀ ਕਰਵਾਇਆ ਹੋਇਆ?
ਉਹਨਾਂ ਨੇ ਆਪ ਹੀ ਕਰਾਇਆ, ਤਾਂ ਹੀ ਵੀ ਚੱਲ ਕੇ ਆ ਗਿਆ ਨਾ ਜੀ ਐਡੀ ਦੂਰੋਂ। ਹਾਂ, ਨਹੀਂ ਤਾਂ ਕਿੱਥੇ ਆ ਜਾਂਦਾ ਜੀ ਇਹ ਜਿਹਾ
ਠੀਕ ਹੈ। ਮਤਲਬ ਬਲਾਕ ਦਾ ਕਹੀ ਦੀ ਇੰਜਨ ਦਾ ਉਹਨਾਂ ਦਾ ਕੰਮ ਪਹਿਲਾਂ ਕਰਵਾਇਆ ਹੋਇਆ।
ਬਾਈਆਂ ਨੇ ਕਰਾਇਆ।
ਆਪਾਂ ਸਿਰਫ ਇਹਨੂੰ ਮੋਡੀਫਾਈ ਕੀਤਾ, ਇਹਨੂੰ ਰੈਡੀ ਕੀਤਾ ਹੈ ਨਾ, ਜਿਵੇਂ ਬੰਪਰ ਲਾਤਾ, ਲਾਈਟਾਂ ਲਾਤੀਆਂ।
ਬੰਪਰ ਤੋਂ ਲਾ ਕੇ ਜੀ, ਲਾਈਟਾਂ ਹੋ ਗਈਆਂ ਜੀ।
ਹਾਂ।
ਜਿਵੇਂ ਆਪਾਂ ਘੁੰਮ ਕੇ ਦਿਖਾਓ, ਪਲੇਟਫਾਰਮ ਹੋ ਗਏ ਜੀ। ਇਹ ਤਕਰੀਬਨ ਆਪਾਂ ਸਾਰੇ ਟਰੈਕਟਰਾਂ ਦੀ ਲਾਉਂਦੇ ਆ ਜੀ। ਇਹ ਵੀ ਆਪਣੀ ਕੁਆਲਿਟੀ ਸਾਰਿਆਂ ਨੂੰ ਅਲੱਗ ਜੀ ਹੋਊਗੀ, ਜਿਵੇਂ ਬੈਕ ਤੋਂ ਲਾ ਕੇ ਨਾ ਜੀ, ਕੱਲੀ ਕੱਲੀ ਚੀਜ਼ ਐ ਨਾਲ ਮਲਾਈ ਹੋਈ ਹੈ ਜੀ। ਆ ਦੇਖੋ, ਕਿਤੇ ਵੀ ਕੋਈ ਐ ਨਹੀਂ ਹੈਗਾ। ਆ ਰੇਸ਼ ਆ ਗਈ ਜੀ।
ਦੇਖੋ ਧਰਮੇ, ਦੇਖ, ਮਲਾਈ ਵਾਂਗੂ ਪਤਾ ਨਹੀਂ ਲੱਗਦਾ, ਜਮਾਂ ਬਲਾਕ ਦੇ ਨਾਲ ਫਿੱਟ ਕਰਤਾ ਹਨਾ।
ਹਾਂਜੀ।
ਬਸ ਆਹ ਰੇਸ ਲਾਤੀ ਆ ਬਈ।
ਹਾਂਜੀ, ਇਹ ਰੇਸ ਲੱਗ ਗਈ।
ਹਾਂ, ਦੇਖੋ, ਠੀਕ ਹੈ।
ਤੇ ਆ ਜਿਹੜੀ ਘੋੜੀ ਹੈ, ਇਹ ਵੀ ਆਪਾਂ ਕਟਾ ਕੇ ਲੇਜ਼ਰ ਕਟਿੰਗ ਜੀ। ਪਲੇਟਫਾਰਮ ਸਾਰੇ ਟਰੈਕਟਰ ਲਾਉਣਾ, ਸਵਰਾਜ 911 ਕੋਈ ਵੀ ਹੋਵੇ ਜੀ।
ਅੱਛਾ, ਕੋਈ ਵੀ ਹੋਵੇ।
ਹਾਂਜੀ, ਹਾਂ।
ਹਰੇਕ ਦੇ ਲਾਉਣੇ ਆ?
ਹਾਂਜੀ, ਹਰੇਕ ਦੇ।
ਤੇ ਇਹ 25 11 ਦਾ ਬਈ। ਫਿਰ ਇਹਨੂੰ ਤੁਹਾਨੂੰ ਮਤਲਬ ਐਂ ਕੋਈ ਦਿੱਕਤ ਨਹੀਂ ਹੁੰਦੀ ਵੀ ਇਹਦਾ ਫਰੇਮ ਕਿਵੇਂ ਕੀ?
ਨਹੀਂ, ਇਹ ਤਾਂ ਜਗ੍ਹਾ ਹੀ ਬਹੁਤ ਖੁੱਲ੍ਹ ਗਈ ਜੀ। ਉਹ ਤਾਂ ਆਪਣੇ ਕੋਲ ਡਾਈਆਂ ਬਣੀਆਂ ਹੋਈਆਂ ਨੇ।
ਅੱਛਾ, ਡਾਈਆਂ ਬਣੀਆਂ ਹੋਈਆਂ।
ਹਾਂ, ਉਹ ਡਾਈਆਂ ਬਣੀਆਂ ਹੋਈਆਂ।
ਠੀਕ ਹੈ। ਇਹ ਤੁਸੀਂ ਮਤਲਬ ਕੋਈ ਵੀ ਟਰੈਕਟਰ ਦਾ ਕਰਵਾਉਣਾ, ਹਰੇਕ ਦੇ ਲਾ ਦੋਗੇ?
ਹਰੇਕ ਦੇ ਲੱਗ ਜਾਂਦਾ ਜੀ। ਅੱਜ ਕੱਲ੍ਹ ਇਹ ਚੀਜ਼ ਦਾ ਜ਼ਿਆਦਾ ਟ੍ਰੈਂਡ ਹੈ ਜੀ। ਕੱਲਾ ਰੰਗ ਤਾਂ ਚਲੋ ਥੋੜ੍ਹੇ ਬੰਦੇ ਕਰਾਉਂਦੇ ਆ ਜੀ, ਤੇ ਇਹ ਜ਼ਿਆਦਾ ਹੈ ਜੀ। ਇਹ ਤਾਂ ਨਵਾਂ ਟਰੈਕਟਰ ਏਜੰਸੀ ਚੋਂ ਲੈ ਕੇ ਬੰਦਾ ਸਾਡੇ ਕੋਲ ਛੱਡ ਦਿੰਦਾ ਜੀ ਵੀ ਇਹ ਪਲੇਟਫਾਰਮ ਲਾਓ।
0 ਮੀਟਰ ਸਿੱਧੇ ਉਰੇ ਆਉਂਦੇ ਨੇ?
ਇੱਥੇ ਆਉਂਦੇ ਆ ਜੀ।
ਠੀਕ ਆ।
ਹਾਂਜੀ। ਹੁਣ ਇਹ ਟਾਇਰ ਨੇ ਜੀ, ਇਹ ਵੀ ਆਪਾਂ ਰੇਡੀਅਲ ਪਾਏ ਆ ਜੀ।
ਰੇਡੀਅਲ ਟਾਇਰ ਠੀਕ ਹੈ, ਠੀਕ ਹੈ।
ਯੋਕੋਹਾਮਾ ਦੇ ਜੀ। ਇਹਦਾ ਟ੍ਰੈਂਡ ਚੱਲਿਆ ਜੀ।
ਅਲਾਇੰਸ?
ਹਾਂਜੀ ਹਾਂ, ਰਿਲਾਇੰਸ ਦੇ ਆ ਜਾਂਦੇ।
ਅਲਾਇੰਸ ਦੇ, ਹਾਂ।
ਹਾਂਜੀ ਹਾਂ। ਆਹ ਰਿੰਬਾਂ ਰੁੰਬਾਂ ਦੀ ਕੁਆਲਿਟੀ ਹੈ ਤਾਂ ਦੇਖੋ ਪੁਰਾਣੀ ਨੇ ਜੀ, ਪਰ ਆਪਾਂ ਪੁਰਾਣੀ ਨਹੀਂ ਅੱਜ ਕਹਿ ਸਕਦੇ, ਚਮਕ ਦਮਕ ਦੇਖੋ ਜੀ।
ਲੈ, ਸਫਾਈ ਦੇਖ ਤਾਂ ਸਫਾਈ
ਪੇਂਟ ਹੈ ਜੀ, ਲਾਸਟ ਸਟਿੱਕਰ ਓਕੇ ਤੋਂ ਲਾ ਕੇ ਜੀ, ਕੱਲੀ ਕੱਲੀ ਚੀਜ਼ ਦੀ ਡਿਟੇਲ ਹੈ ਜੀ ਆਪਣੇ ਕੋਲ, ਇਹ ਨਹੀਂ ਹੈਗਾ।
ਠੀਕ ਹੈ।
ਜਿਵੇਂ ਆ ਬੈਕ ਤੇ ਇੰਡੀਕੇਟਰ ਆ ਗਏ ਜੀ।
ਹਾਂ।
ਇਹ 963 ਦੇ ਆ ਗਏ ਜੀ।
ਬਸ ਇਹ ਇੰਡੀਕੇਟਰ 963 ਦੇ ਲਾ ਦੇ।
ਲੱਗ ਕੇ ਆ ਰਿਹਾ ਏਜੰਸੀ 'ਚ ਜੀ।
ਠੀਕ ਹੈ।
ਇਹ ਵੀ ਆਪਾਂ ਲਾਇਆ ਜੀ, ਮਾਰਕੀਟ 'ਚ ਨਹੀਂ ਆਇਆ, ਏਜੰਸੀ 'ਚ ਹੀ ਮਿਲਿਆ ਜੀ ਇਹ ਵੀ।
ਅੱਛਾ।
ਹਾਂਜੀ।
ਇਹ ਲਾਈਟ ਲਾਤੀ ਬੈਕ ਤੇ।
ਬੈਕ ਤੋਂ ਹੈ ਜੀ। ਆਹ ਹੁੱਕੇ ਦੀ ਹਜੇ ਤਿਆਰ ਹੋਈ ਜਾਂਦੀ ਹੈ ਜੀ, ਹੈਵੀ ਪਾਉਣੀ ਹੈ।
ਅੱਛਾ, ਹੁੱਕੇ ਤੇ ਹੈਵੀ ਲਾਉਣੀ ਹੈ।
ਹਾਂਜੀ ਹਾਂ, ਹੈਵੀ ਲਾਉਣੀ ਹੈ ਜੀ।
ਠੀਕ ਹੈ।
ਬਾਕੀ ਆਹ ਸਿਸਟਮ ਸਿਸਟਮ ਲੱਗੀ ਜਾਂਦਾ, ਕੁਝ ਚੀਜ਼ਾਂ ਹਜੇ ਰਹਿੰਦੀਆਂ ਨੇ ਜੀ, ਉਹ ਆਪਾਂ ਵਿੱਚ ਵੀ ਐਡ ਕਰ ਦਿਆਂਗੇ ਜੀ।
ਠੀਕ ਹੈ।
ਹਾਂਜੀ, ਜ਼ਿਆਦਾਤਰ ਇਹ ਓਰੀਜਨਲ ਹੀ ਰੱਖਿਆ ਜੀ।
ਓਰੀਜਨਲ ਹੀ ਰੱਖਿਆ।
ਹਾਂਜੀ।
ਕੱਲਾ ਇੱਕ ਤੇ ਇਹ ਹੋ ਗਿਆ ਪਾਵਰ।
ਪਾਵਰ ਹੋ ਗਿਆ, ਹਾਂਜੀ।
ਪਾਵਰ ਤਾਂ ਚਲੋ ਪਹਿਲਾਂ ਬਾਈ ਉਹਨਾਂ ਨੇ ਕਰਵਾਤਾ।
ਹਾਂਜੀ।
ਤੁਸੀਂ ਖੁੱਲ੍ਹਾ ਡੁੱਲ੍ਹਾ ਇਹਦੇ ਪਲੇਟਫਾਰਮ ਲਾਤਾ।
ਪਲੇਟਫਾਰਮ ਲੱਗ ਗਿਆ ਜੀ।
ਤੇ ਹੀਟ ਗਾਰਡ ਲਾਤੇ।
ਹੀਟ ਗਾਰਡ ਹੋ ਗਈ।
ਤੇ ਉਹ ਤੋਂ ਬਾਅਦ ਇਹ ਸਟੀਅਰਿੰਗ ਬਾਈ?
ਸਟੀਅਰਿੰਗ, ਹਾਂਜੀ, ਇਹ ਵੀ ਆਪਾਂ ਲਾਇਆ ਜੀ।
ਅੱਛਾ, ਇਹ ਆਪਾਂ ਲਾਤਾ।
ਸ਼ੀਟ ਸ਼ੂਟ ਹੋ ਗਈ ਜੀ।
ਹਾਂ।
ਇਹ ਵੀ ਅੱਜ ਕੱਲ੍ਹ ਆਹ ਚੀਜ਼ ਚੱਲਦੀ ਹੈ ਜੀ, ਵਧੀਆ।
ਇਹ ਸੀਟ ਤੇ ਇਹਦੀ ਨਵੀਂ ਉਹਦੀ ਲਾਤੀ?
ਹਾਂਜੀ, ਨਵੀਂ ਲਾਈ ਹੈ ਜੀ।
ਸੀਟ ਨਵੀਂ ਲਾਈ ਹੈ।
ਪਿੱਛੇ ਵਾਲੀ, ਹਾਂਜੀ।
ਠੀਕ ਹੈ।
ਤੇ ਆਹ ਛਤਰੀ ਹੋ ਗਈ ਜੀ।
ਡਾਊਨ ਸੀਲਿੰਗ ਵਾਲੀ ਹੈ।
ਹਾਂਜੀ, ਹਾਂਜੀ।
ਬੱਤੀ ਲਾਤੀ ਇਹਦੇ।
ਹਾਂਜੀ। ਆਹ ਬਾਈਆਂ ਜੀ ਦੇ ਬਜ਼ੁਰਗ ਨੇ ਜੀ, ਇਹਨੇ ਫੋਟੋ ਲਾਤੀ।
ਅੱਛਾ, ਅੱਛਾ।
ਹਾਂਜੀ, ਇਹਦੇ ਵਿੱਚ ਫੋਟੋ।
ਸਰਜੀਤ ਸਿੰਘ ਜੀ, ਹੈਂ?
ਹਾਂਜੀ, ਹਾਂਜੀ।
ਸਹੀ ਗੱਲ ਹੈ। ਦੇਖ ਲੈ ਬਾਪੂ ਹੋਰਾਂ ਦੀ ਨਿਸ਼ਾਨੀ, ਧਰਮੇ ਬਾਪੂ ਦੀ ਫੋਟੋ ਲਾਈ ਆ ਸਪੈਸ਼ਲ।
ਬਸ ਇਹ ਚੀਜ਼ਾਂ ਨੂੰ ਹੀ ਚਲਾਉਂਦੇ ਸੀ ਜੀ, ਇਹਨਾਂ ਦੀ ਯਾਦਗਾਰੀ ਹੈ ਨਾ ਜੀ ਫਿਰ ਇਹ ਚੀਜ਼।
ਬਣਦੀਆਂ ਨੇ ਬਾਈ।
ਹਾਂਜੀ, ਬਣਦੀ ਵੀ ਹੈ ਜੀ।
ਉਹਨਾਂ ਦਾ ਬਣਦਾ ਮਿਹਨਤ ਦਾ ਮਾਣ ਸਤਿਕਾਰ ਉਹਨਾਂ ਨੂੰ ਦੇਣਾ ਬਣਦਾ ਹੈ।
ਹਾਂਜੀ, ਹਾਂਜੀ, ਹਾਂ।
ਉਹ ਫਿਰ ਇਹੀ ਰੂਪ ਚ ਦੇ ਸਕਦੇ ਆ, ਹਨਾ? ਉਹਨਾਂ ਦੇ ਜਾਣ ਤੋਂ ਬਾਅਦ ਤੇ ਫਿਰ ਉਹਨਾਂ ਦੀਆਂ ਮਤਲਬ ਜਿਹੜੇ ਖਰੀਦੀਆਂ ਹੋਈਆਂ ਚੀਜ਼ਾਂ ਨੂੰ ਫਿਰ ਆਪਾਂ ਬੰਦਾ ਸਾਂਭਦਾ ਤਾਂ ਹੈਗਾ ਨਾ।
ਮੇਰੇ ਕੋਲ ਟਰੈਕਟਰ ਬਹੁਤ ਲੱਗੇ, ਜ਼ਿਆਦਾਤਰ ਇਹ ਬਜ਼ੁਰਗਾਂ ਵਾਲੇ, ਜਿਵੇਂ ਕੋਈ ਗੱਲ ਕਹਿੰਦਾ ਬਾਪੂ ਵਾਲੇ, ਜਿਵੇਂ ਆਪਾਂ ਬੰਪਰ ਤੇ ਲਿਖਿਆ ਜੀ, ਉਹ ਚੀਜ਼ਾਂ ਨੇ ਜੀ।
ਹਾਂ। ਬਾਪੂ ਵਾਲੀਆਂ ਚੀਜ਼ਾਂ ਹੁੰਦੀਆਂ ਨੇ।
ਬਾਹਰ ਹੀ ਨੇ ਸਾਰੀਆਂ ਜੀ।
ਅੱਛਾ।
ਬਾਹਰਲੇ ਟਰੈਕਟਰ ਹੀ ਹੈ ਜੀ ਆਪਣੇ ਕੋਲ।
ਓਕੇ। ਤੇ ਇਹ ਸੱਜਣ ਵੀ ਮਤਲਬ ਪਿੰਡ ਆਦਰਾਵਾਣ ਦੱਸਿਆ ਤੁਸੀਂ ਨੇ?
ਡਿਸਟ੍ਰਿਕਟ ਜਲੰਧਰ, ਨੇੜੇ ਨਕੋਦਰ ਦੇ ਆ।
ਨਕੋਦਰ ਨੇੜੇ ਜੀ।
ਓਕੇ। ਤੇ ਇਹਨੂੰ ਮੂਹਰੇ ਵੀ ਵੱਡੇ ਟਾਇਰ ਪਾਏ ਨੇ ਉਹ ਵੀ?
ਇਹਨੂੰ ਮੂਹਰੇ 750 16 ਕਰਤੇ ਜੀ।
ਹਾਂ, ਪਹਿਲਾਂ ਛੋਟੇ ਹੁੰਦੇ ਇਹਨੂੰ।
ਹਾਂਜੀ, ਪਹਿਲਾਂ ਛੋਟੇ ਆਉਂਦੇ ਆ ਜੀ, 6 16 ਆਉਂਦੇ ਆ ਜੀ।
ਠੀਕ ਆ।
ਬਾਈਕ ਵਾਲੇ ਵੀ ਆਪਾਂ ਉਸੇ ਰਿੰਬਾਂ ਦੇ ਵਿੱਚ 13 ਦੇ ਕਰਤੇ ਜੀ।
ਅੱਛਾ, 13 ਦੇ ਟਾਇਰ ਪਾਤੇ।
ਤਾਂ ਹੀ ਥੋੜਾ ਮਗਰਾਟਾਂ 'ਚ ਗੈਪ ਘੱਟ ਹੈ ਜੀ।
ਹਾਂ, ਭਰਵੇਂ ਜਿਹੇ ਟਾਇਰ ਲੱਗਦੇ ਨੇ।
ਹਾਂ, ਭਰਵੇਂ ਜਿਹੇ, ਗੁੰਦਮਾ ਜਿਹਾ ਟਰੈਕਟਰ ਹੋ ਗਿਆ।
ਗੁੰਦਮਾ ਜਿਹਾ ਬਣ ਠੀਕ ਆ।
ਹਾਂਜੀ ਹਾਂ, ਗੁੰਦਮਾ ਜਿਹਾ ਹੋ ਗਿਆ ਜੀ। ਤੇ ਜ਼ਿਆਦਾਤਰ ਤਾਂ ਬਸ ਦੱਸਿਆ ਨੇ ਆਪਾਂ ਰੇਹ ਨਾਲ ਹੀ ਰੱਖਿਆ ਜੀ ਇਹ। ਹੁਣ ਜਿਵੇਂ ਪੇਂਟ ਦੀ ਕੁਆਲਿਟੀ ਉੱਪਰੋਂ ਤਾਂ ਆਪਾਂ ਦੇਖੀ ਗਈ ਜੀ। ਆਹ ਦੇਖੋ ਜੀ ਅੰਦਰੋਂ।
ਓਏ ਹਾਏ।
ਰੇਡੀਏਟਰ ਦੇਖੋ ਜੀ, ਚਿਟਾਂ ਵੀ ਨਾਲ ਨੇ ਜੀ ਹਜੇ। ਕੱਲੀ ਕੱਲੀ ਚੀਜ਼ ਦੀ ਕੁਆਲਿਟੀ ਮਿਲੂ ਜੀ।
ਅੱਛਾ, ਇਹਦੇ ਰੇਡੀਏਟਰ ਆਪਾਂ ਲਾਇਆ?
ਹਾਂਜੀ, ਆਪਾਂ ਨਵਾਂ ਲਾਇਆ ਜੀ।
ਰੇਡੀਏਟਰ ਆਪਾਂ ਲਾਇਆ।
ਹਾਂਜੀ ਹਾਂ, ਆਪਾਂ ਲਾਇਆ ਜੀ ਇਹ।
ਠੀਕ ਹੈ।
ਤੇ ਆਹ ਬੈਟਰੀ ਹੋ ਗਈ ਜੀ। ਕੱਲੀ ਕੱਲੀ ਚੀਜ਼ ਦੀ ਫਿਟਿੰਗ ਤੁਸੀਂ ਦੇਖ ਸਕਦੇ ਹੋ। ਲਾ ਬੈਟਰੀ ਦੇ ਵੀ ਸਟਿੱਕਰ ਆ ਗਿਆ ਜੀ।
ਇਹਨੂੰ ਕਿੰਨੇ ਕੁ ਦਿਨ ਲੱਗੇ ਹੋਣਗੇ ਬਈ?
ਇਹ ਤਾਂ ਲੱਗ ਗਏ ਜੀ, ਇਹਨੂੰ 3 ਮਹੀਨੇ ਵਾਂਗੂ ਲੱਗ ਗਿਆ ਜੀ ਟਰੈਕਟਰ ਨੂੰ।
ਅੱਛਾ, 3 ਮਹੀਨੇ ਲੱਗ ਗਏ।
3 ਮਹੀਨੇ ਲੱਗ ਗਏ ਲਗਾਤਾਰ ਤਾਂ ਨਹੀਂ ਆਪਾਂ ਕਹਿ ਸਕਦੇ ਵੀ 3 ਮਹੀਨੇ ਲਗਾਤਾਰ ਹੀ ਇਹਨੂੰ ਲੱਗ ਗਏ ਜੀ।
ਰੈਡੀ ਹੋਣ ਤੇ। ਹਾਂ।
ਟਰੈਕਟਰ ਆਏ ਨੂੰ 3 ਮਹੀਨੇ ਹੋ ਗਏ ਜੀ। ਤੇ ਊਂ ਮੰਨ ਲਓ ਵੀ ਜੇ ਆਪਾਂ ਲਗਾਤਾਰ ਕੰਮ ਕਰਦੇ ਹਾਂ, 20 ਕੁ ਦਿਨਾਂ 'ਚ ਆਪਾਂ ਟਰੈਕਟਰ ਤਿਆਰ ਕਰਕੇ ਅਗਲੇ ਦੇ ਮੂਹਰੇ ਲਾ ਦਿੰਦੇ ਹਾਂ ਜੀ।
ਅੱਛਾ, 20 ਕੁ ਦਿਨਾਂ 'ਚ ਖੜਾ ਦਿੰਦੇ ਆ।
ਹਾਂਜੀ, ਹੋ ਜਾਂਦਾ ਜੀ।
ਓਕੇ, ਤੇ ਜਿਹੜੇ ਹੁਣ ਤੁਹਾਨੂੰ ਫੋਨ ਮਤਲਬ ਬਾਹਰਲੇ ਭਰਾ ਨੇ ਲਾਇਆ ਸੀ?
ਹਾਂਜੀ, ਬਾਹਰਲੇ ਨੇ ਲਾਇਆ ਸੀਗਾ ਜੀ।
ਠੀਕ ਹੈ।
ਤੇ ਬਾਈ ਜੀ ਆਪਣੇ ਕੋਲ ਛੱਡ ਗਏ ਜਿਹੜੇ ਇੱਧਰ ਸੀਗੇ ਜੀ। ਤੇ ਉਹ ਜਿਵੇਂ ਆਪਾਂ ਨੂੰ ਕਹੀ ਗਏ ਆਪਾਂ ਤਿਆਰ ਕਰੀ ਗਏ ਜੀ। ਅੱਜ ਉਹਨਾਂ ਨੇ ਆਉਣਾ ਜੀ, ਥੋੜਾ ਜਿਹਾ ਲੇਟ ਹੋਣਗੇ ਜੀ।
ਠੀਕ ਹੈ। ਇਹ ਮਤਲਬ ਫਿਰ ਵੀਡੀਓ ਕਾਲ ਤੇ ਉਹਨਾਂ ਨੂੰ ਨਾਲ ਦੀ ਨਾਲ ਦਿਖਾਈ ਗਏ ਹੋ ਵੀ ਅੱਜ ਤੁਹਾਡੇ ਟਰੈਕਟਰ ਦਾ ਕੀ ਕੰਮ ਹੋ ਰਿਹਾ?
ਹਾਂਜੀ, ਉਹ ਅੱਜ ਕੱਲ੍ਹ ਤਾਂ ਆਨਲਾਈਨ ਕੰਮ ਹੈ ਜੀ, ਕੱਲੀ ਕੱਲੀ ਚੀਜ਼ ਆਪਾਂ ਉਹਨਾਂ ਨੂੰ ਪੁੱਛ ਕੇ ਕਰਦੇ ਰਹੇ ਹਾਂ ਜੀ। ਜਿਹੜਾ ਕੰਮ ਆਪਾਂ ਕਰਦੇ ਸੀ ਪਹਿਲਾਂ ਉਹਨਾਂ ਨੂੰ ਪਾ ਦਿੰਦੇ ਸੀਗੇ ਜੀ ਵੀਡੀਓ, ਜਿਵੇਂ ਉਹ ਸਹੀ ਕਹਿ ਦਿੰਦੇ ਤਾਂ ਓਕੇ ਹੈ ਜੀ।
ਉਵੇਂ ਕਰ ਦਿੰਦੇ ਠੀਕ ਹੈ।
ਹਾਂਜੀ, ਉਵੇਂ ਕਰ ਦਿੰਦੇ ਜੀ।
20 ਦਿਨਾਂ ਚ ਆਪਾਂ ਟਰੈਕਟਰ ਕਰ ਦਿੰਦੇ ਆ। ਊਂ ਇਹਨੂੰ ਹੋ ਗਏ 3 ਮਹੀਨੇ ਆਏ ਨਾਲ ਦੀ ਨਾਲ ਟਰੈਕਟਰ
ਹਾਂ, ਇਹਨੂੰ ਤਾਂ 3 ਮਹੀਨੇ ਹੋ ਹੋਰ ਬਹੁਤ ਲੱਗੇ ਹੋਏ ਜੀ, 911 ਮਹਿੰਦਰਾ ਜੀ, ਮੈਂ ਆਹ ਖੜਾ ਮਹਿੰਦਰਾ, ਇਹ ਸਾਈਡ ਤੇ ਹੀ ਹੈ ਜੀ ਹਜੇ।
ਅੱਛਾ, ਇਹਦੀ ਹਲੇ ਵਾਰੀ ਆਈ ਅੱਛਾ, ਇਹ ਸੱਜਣ ਵੀ ਬਾਹਰੇ ਹੈ।
ਬਾਈ ਜੀ ਬਾਹਰ ਨੇ ਜੀ। ਫਿਰ ਅਗਲੇ ਨੂੰ ਕਹਿ ਦੇਈਦਾ ਵੀ ਸਮਾਂ ਲੱਗੂਗਾ ਜੀ, ਦੇਖੋ ਕਰ ਦਿਆਂਗੇ ਜੀ।
ਹਾਂ।
ਹਾਂਜੀ ਹਾਂ, ਕੋਈ ਵੀ ਕੰਮ ਹੈ ਜੀ, ਲਗਾਤਾਰ ਤਾਂ ਨਹੀਂ ਹੁੰਦਾ ਜੀ।
ਇਹ ਤਾਂ ਗੱਲ ਹੈ, ਸਮਾਂ ਚਲੋ ਥੋੜਾ ਜਿਹਾ ਲੱਗ ਜਾਂਦਾ।
ਚੀਜ਼ ਬਣਦੀ ਹੈ।
ਬਾਕੀ ਵੀ ਪਤਾ ਗੱਲ ਕੀ, ਕੋਈ ਵੀ ਚੀਜ਼ ਹੈ, ਸਮਾਂ ਤਾਂ ਭਾਲਦੀ ਹੈ।
ਸਮਾਂ ਤਾਂ ਭਾਲਦੀ ਹੈ, ਸਮੇਂ ਨਾਲ ਹੀ ਹਾਂ, ਚੰਗਾ
ਜੇ ਚੰਗਾ ਕੰਮ ਕਰਾਉਣਾ। ਚੰਗਾ ਕੰਮ ਕਰਾਉਣਾ। ਹਾਂ, ਇਹ ਤਾਂ ਫਿਰ ਹੁਣ ਜੋ ਕਹੇ ਬਾਈ
ਖੜੇ ਨੂੰ ਲਿਪ ਦੇਣਾ ਜੀ ਗਹਾਰੇ ਵਾਂਗੂ, ਗੱਲ ਨਹੀਂ ਬਣਦੀ ਜੀ।
ਸਹੀ ਗੱਲ।
ਕੱਲੀ ਕੱਲੀ ਚੀਜ਼ ਆਪਾਂ ਖੁੱਲ ਕੇ ਆਪਣੀ ਵੀਡੀਓ ਦੇਖੋ, ਇੰਸਟਾਗ੍ਰਾਮ ਤੇ ਪਈਆਂ ਨੇ ਜਵੰਦਾ ਫਾਰਮ ਤੇ।
ਜਵੰਦਾ ਮੋਡੀਫਾਈ।
ਹਾਂਜੀ, ਹਾਂਜੀ।
ਠੀਕ ਆ। ਤੇ ਆ ਜਿਹੜਾ ਆ ਖੜਾ ਫੋਰਡ ਆ?
ਇਹ ਫੋਰਡ ਵੀ ਬਸ ਤਿਆਰ ਹੋਈ ਜਾਂਦਾ ਤੇ ਸਟਿੱਕਰ ਸਟੁੱਕਰ ਰਹਿੰਦੇ ਆ ਜੀ ਲਾਉਣ ਵਾਲੇ।
ਅੱਛਾ।
ਇਹ ਆਪਾਂ ਲਾ ਦਿਆਂਗੇ ਬਸ, ਇਹ ਵੀ ਜੇ ਕੋਈ ਮਾਲਕ ਚਾਹੇ ਤਾਂ ਆਪਾਂ ਦੇ ਦਿਆਂਗੇ ਜੀ।
ਠੀਕ ਆ। ਹਾਂ।
ਹਾਂਜੀ ਹਾਂ।
ਤੇ ਧਰਮੇ ਜ਼ੂਮ ਕਰਕੇ ਦਿਖਾਈ, ਇੱਕ ਉਹ 911 ਖੜਾ ਦੇਖ ਇੱਧਰ।
911 ਖੜਾ ਜੀ।
ਉਹ ਸਾਹਮਣੇ ਫੋਰਡ ਆ।
ਹਾਂਜੀ, ਫੋਰਡ ਵੀ ਤਿਆਰ ਹੋਈ, ਤਿੰਨ ਚਾਰ ਫੋਰਡ ਲੱਗੇ ਹੋਏ ਨੇ ਜੀ। ਆਹ ਸਕਾਊਟ ਖੜਾ 37 ਦਾ ਜੀ।
ਅੱਛਾ।
ਹਾਂਜੀ ਹਾਂ, ਇਹ ਪਹਿਲਾਂ ਵੀ ਆਪਾਂ ਕਰੀ ਸੀ, ਤੁਸੀਂ ਵੀਡੀਓ ਪਾ ਕੇ ਗਏ ਸੀਗੇ।
ਹੂੰ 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 ਸਕਾਊਟ ਆ ਗਿਆ, ਓਕੇ।
ਤੇ ਇਹ ਆਪਣੇ ਕੋਲ ਇੱਕ ਹੋਰ ਆ ਗਿਆ ਸੀ।
ਉਹ ਇੱਕ ਉਹ 911 ਖੜਾ ਸਾਹਮਣੇ।
ਉਹ 911 ਦੋ ਖੜੇ ਜੀ ਬੈਕ ਤੇ।
ਇੱਕ ਉਹ ਖੜਾ ਹੈ ਇੱਧਰ।
ਹਾਂਜੀ ਹਾਂ, ਇੱਕ ਇੱਧਰ ਪਿੱਛੇ ਖੜਾ ਜੀ।
ਇੱਕ ਆਹ ਖੜਾ।
ਇੱਕ ਆਹ 911 ਖੜਾ ਜੀ। ਆਹ ਜੌਂਡੀਅਰ ਤਿਆਰ ਹੋਈ ਜਾਂਦਾ ਜੀ।
ਅੱਛਾ, ਇਹ ਜੌਂਡੀਅਰ ਤਿਆਰ ਹੋ ਰਿਹਾ।
12 ਮਾਡਲ ਹੈ ਜੀ।
ਓਕੇ।
ਰੰਗ ਦੀ ਕੁਆਲਿਟੀ ਦਾ ਜੀ ਦੇਖੋ, ਕੱਲੀ ਕੱਲੀ ਚੀਜ਼ ਖੁੱਲ ਕੇ ਜਦੋਂ ਕਰਨੀ ਹੈ ਤਾਂ ਆਪੇ ਆਉਣੀ ਹੈ ਜੀ ਫਿਰ। ਆਹ ਦੇਖੋ ਜੀ।
ਦੇਖੋ ਧਰਮੇ ਹਨਾ। ਇਹਦਾ ਕੀ ਕਰਾਉਣਾ ਜੀ? ਆਹ ਕਿਵੇਂ?
ਇਹਦੇ ਪਲੇਟਫਾਰਮ ਲੱਗਣੇ ਆ ਜੀ ਇਕੱਲੇ।
ਅੱਛਾ, ਇਹਦੇ ਇਕੱਲਾ ਪਲੇਟਫਾਰਮ ਲਾਉਣਾ।
ਹਾਂ, ਇਹ ਪਹਿਲਾਂ ਬੰਦਿਆਂ ਦੇ ਚਿਰ ਦਾ ਤਿਆਰ ਕਰਾਇਆ ਜੀ।
ਉਹ ਕਹੋ ਖੜਾ ਪਿੱਛੇ।
ਫਾਰਮ 60 ਖੜਾ ਜੀ।
ਇੱਕ ਉਹ 3700 ਆਹ ਵੀ ਫੋਰਡ ਆ।
ਫੋਰਡ ਖੜਾ ਜੀ। ਆਹ ਪਲੇਟਫਾਰਮ ਲੱਗੀ ਜਾਂਦੇ ਜੀ ਇਹਦੇ।
ਆਹ ਦੇਖੋ ਧਰਮੇ, ਐਂ ਲੱਗਦਾ ਐਂ ਬਣੂ ਰੰਗ ਤੋਂ।
ਚੀਜ਼ਾਂ ਲੱਗਦੀਆਂ ਨੇ ਜੀ। ਟਰੈਕਟਰ ਹੋਵੇ ਜੀ, ਆਹ ਚੀਜ਼ ਆ ਦੇਖੋ, ਲੋਗੋ ਆ ਗਿਆ ਜੀ ਫੋਰਡ ਦਾ।
ਇਹਦੇ ਫੋਰਡ ਦਾ ਕੱਟਦਾ ਹਨਾ। ਆਹ ਦੇ ਇੱਥੇ ਪੈਰਾਂ ਤੇ ਫੋਰਡ, ਫੋਰਡ।
ਤੇ
ਆ ਵੀ ਫੋਰਡ ਹੀ ਖੜਾ ਜੀ।
ਅੱਛਾ।
ਇਹ ਵੀ ਫੋਰਡ। ਪਹਿਲਾਂ ਦੱਸ ਕੇ ਹਟੇ ਜੀ, ਸਮਾਂ ਤਾਂ ਐਂ ਲੱਗ ਜਾਂਦਾ ਜੀ, ਬੁਕਿੰਗ ਚੱਲਦੀ ਹੈ ਪਹਿਲਾਂ ਜੀ।
ਠੀਕ ਆ।
ਇਹ ਫੋਰਡ ਹੈ ਜੀ, ਇਹ ਤੇ ਪ੍ਰਾਈਮਰ ਲੱਗ ਗਿਆ ਜੀ। ਆਹ ਜੌਂਡੀਅਰ ਦੇ ਮਗਰਾੜ ਤਿਆਰ ਹੋਈ ਜਾਂਦੇ ਆ ਜੀ।
ਅੱਛਾ, ਆਹ ਪੈਂਟਰ ਆ ਬਲਵੰਤ।
ਹਾਂਜੀ, ਹਾਂ, ਇਹ
ਰੜਕਾਂ ਕੱਢਦਾ ਕੰਮ ਦੀਆਂ। ਕਹਿ ਦਿੰਦੇ ਨੇ ਜਵੰਦਾ ਮੋਡੀਫਾਈ ਫਾਰਮ ਸਫਾਈ ਬਾਹਲੀ ਦਿੰਦਾ ਹੈ। ਸਫਾਈ ਤਾਂ ਫਿਰ ਆਹ ਸੱਜਣ ਦਿੰਦਾ, ਦੇਖੋ।
ਆਹ ਦੇਖੋ ਜੀ।
ਇਹ ਸਾਰਾ ਦਿਨ ਵਿਚਾਰਾ ਨਾ ਇਹ ਆਹੀ ਪੀੜ੍ਹੀ ਦਾ ਖਹਿੜਾ ਨਹੀਂ ਛੱਡਦਾ। ਇੱਥੇ ਹੀ ਚਾਹ ਪਾਣੀ ਸਾਰਾ ਕੁਝ ਇੱਥੇ ਹੀ ਹੁੰਦਾ ਨਾ ਮਿਸਤਰੀ, ਆਹੀ ਇਹ ਗੱਲ। ਇਹ ਬੜਾ ਘੈਂਟ ਬੰਦਾ ਇਹ ਵੀ। ਤੇ ਮਿੱਤਰੋ, ਜੇ ਤੁਸੀਂ ਵੀ ਕੋਈ ਟਰੈਕਟਰ ਤਿਆਰ ਕਰਾਉਣਾ ਹੁੰਦਾ ਨਾ, ਤੇ ਆਪਣੀ ਲੋਕੇਸ਼ਨ ਦੱਸਿਓ ਮਿਸਤਰੀ, ਕਿੱਥੇ ਖੜੇ ਆਪਾਂ?
ਆਪਣਾ ਬਰਨਾਲਾ ਏਰੀਆ ਜੀ, ਜਵੰਦਾ ਫਾਰਮ। ਅੱਛਾ। ਸੇਖਾ ਰੋਡ ਤੇ ਜੀ, ਕੋਠੇ ਸਰਜੀਤਪੁਰਾ ਜੀ।
ਠੀਕ ਹੈ।
ਨੇੜੇ SVS school ਹੈ ਜੀ।
ਓਕੇ।
ਹਾਂਜੀ।
ਤੇ ਹੁਣ ਇੱਕ ਤਾਂ ਗੱਲ ਇਹ ਹੈ, ਜਿਵੇਂ ਉਹ ਆਪਾਂ ਤਿਆਰ ਕੀਤਾ, ਉਹ ਜਿਵੇਂ ਇੰਜਨ ਉਂਜਨ ਦਾ ਕੰਮ ਪਹਿਲਾਂ ਅਗਲੇ ਦਾ ਹੋਇਆ ਹੋਇਆ ਸੀ।
ਉਹ ਦੇਖੋ ਜੀ, ਅਗਲਾ ਚਾਹੇ ਤਾਂ ਆਪਾਂ ਵੀ ਕਰ ਦਿਆਂਗੇ ਜੀ, ਇਹ ਨਹੀਂ ਗੱਲ। ਆਪਾਂ ਤਾਂ ਅੰਦਰੋਂ ਵੀ ਪੇਂਟ ਕਰ ਦੇਣਾ ਟਰੈਕਟਰ ਨੂੰ।
ਹਾਂ, ਅੰਦਰੋਂ ਮਤਲਬ ਤੁਸੀਂ ਇਹ ਕਹੀ ਵੀ ਅੰਦਰ ਜਮਾ ਖੋਲ ਕੇ ਦੁਬਾਰੇ ਬੰਨ੍ਹ ਦਿੰਦੇ ਹੋ।
ਖੋਲ ਕੇ ਦੁਬਾਰੇ ਵੀ ਬੰਨ੍ਹ ਦਿਆਂਗੇ। ਹਾਂ। ਪਰ ਚਲੋ ਅਗਲਾ ਇਹ ਆਪ ਕਰਾ ਕੇ ਲੈ ਕੇ ਆਇਆ ਸੀਗਾ ਜੀ।
ਠੀਕ ਹੈ, ਜੇ ਕਿਸੇ ਨੇ ਮਤਲਬ ਉਦਾਂ ਉੱਪਰੋਂ ਹੀ ਮੋਡੀਫਿਕੇਸ਼ਨ ਕਰਾਉਣਾ, ਆਪਾਂ ਤਾਂ ਵੀ ਕਰਾਂਗੇ।
ਹਾਂਜੀ, ਹਾਂਜੀ, ਹਾਂ।
ਠੀਕ ਹੈ, ਤੇ ਆਪਣਾ ਮੋਬਾਈਲ ਨੰਬਰ ਦੱਸਿਓ।
98154 ਜੀ, 62865 ਜੀ।
62865।
ਹਾਂਜੀ, ਹਾਂਜੀ।
ਤੇ ਲੈ ਮਿੱਤਰੋ, ਇਹ ਟਰੈਕਟਰ ਨਾ ਪਿੰਡ ਜਾਊ ਆਦਰਾਮਾਨ।
ਆਦਰਾਮਾਨ, ਹਾਂਜੀ।
ਨਕੋਦਰ ਦੇ ਨੇੜੇ ਹੈ, ਜਲੰਧਰ ਜ਼ਿਲ੍ਹੇ ਦਾ ਪਿੰਡ ਹੈ। ਤੁਸੀਂ ਉਹ ਪਿੰਡ ਦੇ ਵਿੱਚ ਜਾ ਕੇ ਦੇਖ ਵੀ ਸਕਦੇ ਹੋ।
ਹਾਂਜੀ।
ਜੇ ਕਿਸੇ ਸੱਜਣ ਨੇ ਨਾ ਆਇਆ ਹੁੰਦਾ ਵੀ
ਹਾਂ, ਜਿਵੇਂ ਕੋਈ ਉਧਰ ਦੇ ਬਾਈ ਨੇੜੇ ਹੁੰਦੇ ਜੀ, ਜਾ ਕੇ ਦੇਖੋ।
ਉਹ ਉੱਥੇ ਜਾ ਕੇ ਆਹ ਟਰੈਕਟਰ ਨੂੰ ਦੇਖਣਾ, ਇਹ ਆਦਰਾਮਾਨ ਪਿੰਡ ਦੇ ਵਿੱਚ ਜਾਊਗਾ, ਹਨਾ। ਉੱਥੇ ਜੇ ਤੁਸੀਂ ਇਹਦਾ ਕੰਮ ਦੇਖੋਗੇ ਨਾ, ਫਿਰ ਤੁਸੀਂ ਆਟੋਮੈਟਿਕ ਹੀ ਤੁਹਾਡਾ ਦਿਲ ਕਰੂਗਾ ਵੀ ਯਾਰ ਅਸੀਂ ਵੀ ਜਵੰਦਾ ਮੋਡੀਫਾਈ ਫਾਰਮ ਤੇ ਜਾਈਏ, ਹਨਾ। ਤੇ ਨੰਬਰ ਬਾਈ ਉਹਨਾਂ ਦਾ ਸਕਰੀਨ ਤੇ ਹੈ, ਜੇ ਤੁਹਾਡੇ ਵੀ ਮਨ ਦੇ ਵਿੱਚ ਚਾਹਣਾ ਅਸੀਂ ਟਰੈਕਟਰ ਤਿਆਰ ਕਰਾਉਣਾ, ਤਾਂ ਮੈਂ ਕਹੂੰਗਾ ਵੀ ਘੈਂਟ ਕੰਮ ਆ ਯਾਰ ਬਾਈ ਦਾ, ਸਿਰਾ ਕੰਮ ਹੈ। ਤੇ ਆਜੋ ਫਟਾਫਟ ਜਵੰਦਾ ਮੋਡੀਫਾਈ ਫਾਰਮ ਤੇ। ਹੋਰ ਕੋਈ ਜਾਣਕਾਰੀ ਲੈਣੀ ਹੈ ਤਾਂ ਨੰਬਰ ਬਾਈ ਦਾ ਸਕਰੀਨ ਤੇ ਆ।